ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਝੋਟੀ ਆ ਗੱਭਣ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਹੈਗੀ।
ਦੂਜੇ ਹੋਏ ਦੂਜਾ ਹੁਆ।
ਠੀਕ ਹੈ ਜੀ। ਤੇ ਇੱਕ ਬਾਪੂ ਕੋਲੇ ਬੈੜ ਆ ਬਾਈ, ਤੇ ਮੰਨ ਕੇ ਚਲੋ ਤੋਕੜ ਗੱਭਣ, ਦੁੱਧੋਂ ਡਰਾਈ ਮੰਨਿਓ ਬਾਈ। ਤੇ ਜਿਸ ਘਰ ਚੋਂ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਂਦੇ ਆ ਬਾਪੂ ਤੋਂ ਡਿਟੇਲ।
ਮੈਂ ਤਾਂ ਬਾਹਰ ਜਾਣ ਕਰਕੇ ਵੇਚੀ ਜਾਂਦਾ ਹਾਂ।
ਬਾਪੂ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ।
ਵਧੀਆ।
ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਹਰਨਾਮ ਸਿੰਘ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹੂੰ ਠੀਕ ਹੈ ਜੀ। ਹੂੰ ਨੇੜੇ ਪਿੰਡ ਮੱਝੂ ਕੇ ਰਹਿ ਜਾਂਦਾ ਆਪਾਂ ਨੂੰ, ਮੱਝੂ ਕੇ ਵਾਲੀ ਸੜਕ ਤੇ ਘਰ ਆਪਣਾ।
ਭਦੌੜ ਮੱਜੂ ਕੇ, ਹਾਂ ਮੱਝ ਮੱਜੂ ਕੇ ਰੋਡ ਤੇ।
ਠੀਕ ਆ।
ਹੂੰ ਅਠਾਨਵੇਂ ਇੱਕ ਛਪੰਜਾ ਸੱਤਰ ਇੱਕ ਉਨੱਤੀ।
ਮੋਬਾਈਲ ਨੰਬਰ ਬੋਲ ਦਿਓ। ਇਹ ਬਾਪੂ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਜਿਹੜੀ ਪਹਿਲੇ ਨੰਬਰ ਤੇ ਝੋਟੀ ਦੇ ਨੇ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਹੁਆ,
ਦੂਜਾ ਸੂਆ। ਕਿੰਨੇ ਦਿਨ ਲੈਂਦੀ ਆ ਇਹ?
ਅਜੇ ਅੱਠ ਤੋਂ ਦਸ ਦਿਨਾਂ ਦੀ ਕੱਚੀ।
ਅੱਠ ਤੋਂ ਦਸ ਦਿਨਾਂ ਦੀ ਕੱਚੀ ਆ। ਕਿੰਨਾ ਕੁ ਦੁੱਧ ਚੋਇਆ ਪਹਿਲੇ ਸੂਏ?
ਪਹਿਲੇ ਹੋਵੇ ਤੇ ਬਾਰਾਂ ਤੇਰਾਂ ਲੀਟਰ ਚੋਇਆ,
ਓਕੇ, ਆਪਣੇ ਘਰ ਦੀ ਆ ਨਾ?
ਘਰ ਦੀ ਆਪਣੇ।
ਘਰ ਦੀ ਝੋਟੀ ਆ, ਬਾਪੂ ਦਾ ਕੋਈ ਬਾਈ ਵਪਾਰ ਦਾ ਕੰਮ ਨਹੀਂ। ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਸਾਰੀਆਂ ਬਲ ਢਿੱਲਾਂ ਕੱਢੂਗੀ, ਬਹੁਤ ਸੋਹਣਾ ਅਡਰ ਬਣਾ ਕੇ ਫੇਰ ਕਰਮ ਵਾਲੀ ਨੇ ਸੋਹਣਾ। ਫੇਸ ਬੜਾ ਚੰਗਾ, ਪਤਲੇ ਸਿੰਗ ਦੀ ਆ, ਬਿਊਟੀ ਇੱਕ ਨੰਬਰ ਆ। ਥਣ ਦੇਖੋ ਕਮਾਲ ਦਾ ਲੱਗਿਆ। ਚਵਾਈ ਚੂਈ ਕਿਵੇਂ ਸੀ ਬਾਪੂ?
ਚੁਆਈ ਇੱਕ ਨੰਬਰ ਜਮਾ।
ਖੋਲ ਦੇ ਮਾੜੀ, ਤੋੜ ਕੇ ਦਿਖਾ ਦੇ। ਬਿਊਟੀ ਇੱਕ ਨੰਬਰ, ਦੁੱਧ ਵਾਲਾ ਪੀਸ ਆ, ਬਾਪੂ ਦੇ ਘਰ ਦੀ ਝੋਟੀ ਆ, ਕੋਈ ਬਾਪੂ ਦਾ ਬਾਈ ਵਪਾਰ ਦਾ ਕੰਮ ਨਹੀਂ। ਝੋਟੀ ਤੇ
ਇਹ ਪਿੰਡੋਂ ਮੈਂ ਹਰਿਆਣੇ ਦੇ ਲਿਆਂਦੀ, ਪਿੰਡ ਦਾ ਹਰਿਆਣੇ ਦਾ ਰਵਾ ਤੇ ਘ- ਘਰ ਦੀ ਝੋਟੀ।
ਓਕੇ ਠੀਕ ਆ। ਹਰਿਆਣੇ ਚੋਂ ਬਾਪੂ ਕਹਿੰਦਾ ਲਿਆਂਦੀ ਸੀਗੀ, ਮੰਨ ਕੇ ਚੱਲ।
ਆਪਣਾ ਪਿੰਡ ਉੱਥੇ ਹਰਿਆਣੇ ਦੇ ਬਾਰਡਰ ਤੇ ਪੈਂਦਾ ਸੀ ਜਮਾ।
ਠੀਕ ਆ। ਰਵਾ ਸਾਰਾ ਹੀ ਚੰਗਾ। ਪਿੱਛੇ ਜੇ ਵੀ ਇੱਕ ਵੀਡੀਓ ਪਾਈ ਸੀ ਝੋਟੀ, ਉਹ ਵੀ ਬਹੁਤ ਚੰਗੀ ਸੀਗੀ ਬਾਈ। ਤੇ ਮਾਲ ਵੈਸੇ ਬਾਪੂ ਕੋਲੇ ਸਾਰਾ ਹੀ ਚੰਗਾ, ਪਿੱਛੇ ਝੋਟੀਆਂ ਵੱਛੀਆਂ ਬਹੁਤ ਚੰਗੀ ਬਰੀਡ ਦੀਆਂ ਨੇ ਬਾਈ। ਤੋਰਾ ਇੱਕ ਨੰਬਰ ਆ। ਤੇ ਮੁੱਲ ਕੀ ਆ ਬਾਪੂ ਜਾਇਜ਼ ਜਾਇਜ਼?
ਮੁੱਲ ਇਹਦਾ ਮੰਗਦੇ ਆ ਡੇਢ, ਇੱਕ ਚਾਲੀ ਦੀ ਦੇਣੀ ਜੀ।
ਠੀਕ ਆ ਜੀ, ਡੇਢ ਲੱਖ ਰੁਪਈਆ ਮੁੱਲ ਆ ਬਾਈ, ਇੱਕ ਲੱਖ ਚਾਲੀ ਹਜ਼ਾਰ ਦੀ ਬਾਪੂ ਕਹਿੰਦਾ ਝੋਟੀ ਦੇ ਦਿਆਂਗੇ। ਚਲੋ ਫੇਰ ਵੀ ਵਿੱਚੋਂ ਕੋਈ ਚੱਕਰ ਨਹੀਂ, ਮਾਨਤਾਨ ਹੋ ਜਾਊਗਾ।
ਫਿਰ ਵੀ ਮਾਨਤਾਨ ਆਏਗਾ ਤਾਂ ਕਰਾਂਗੇ।
ਹਾਂਜੀ ਹਾਂਜੀ। ਥਣ ਲੇਵਾ ਇੱਕ ਨੰਬਰ ਆ, ਚਵਾਈ ਚੂਈ ਬਾਪੂ ਕਹਿੰਦਾ ਚੰਗੀ ਆ, ਘਰ ਦੀ ਝੋਟੀ ਆ, ਪਲੀ ਵੀ ਆ, ਫੇਸ ਫੂਸ ਪੂਰਾ ਚੰਗਾ, ਪੂਰੀ ਤਸੱਲੀ ਵਾਲੀ ਝੋਟੀ ਆ ਕਿ ਨਹੀਂ ਬਾਪੂ?
ਜਮਾ ਪੂਰੀ ਨੀਚੋ ਹੀ।
ਹੂੰ ਲੈ ਫੇਸ ਫੂਸ ਪਤਲੇ ਸਿੰਗ ਦੀ। ਅੱਗੇ ਦੋ ਨੰਬਰ ਤੇ ਬੈੜ, ਕਿਹੜਾ ਸੂਆ ਬਾਪੂ?
ਇਹ ਦੂਜਾ ਹੁਆ ਹੋਣ ਵਾਲੀ, ਪਹਿਲਾ ਹੁਏ ਨੇ ਪੈਂਤੀ ਕਿਲੋ ਦੁੱਧ ਪਾਇਆ।
ਓਕੇ, ਪੈਂਤੀ ਲੀਟਰ, ਪੈਂਤੀ ਲੀਟਰ ਦਾ ਬਾਈ ਰਿਕਾਰਡ ਆ।
ਹੂੰ
ਦੂਜਾ ਸੂਆ ਸੂਣਾ ਹਨਾ।
ਦੂਜਾ ਹੁਆ ਹੋਣਾ, ਸੱਤ ਸੱਤ ਮਹੀਨੇ ਪੂਰੇ ਹੋ ਗਏ, ਅੱਠਵਾਂ ਲੱਗ ਗਿਆ ਇਹਨੂੰ।
ਕਿੰਨੇ ਟਾਈਮ ਦੀ ਗੱਭਣ ਹੁਣ ਇਹ? ਅੱਠਵਾਂ ਲੱਗ ਗਿਆ, ਸੱਤ ਮਹੀਨੇ ਪੂਰੇ ਹੋ ਗਏ। ਠੀਕ ਹੈ ਕਿ ਨਹੀਂ?
ਦੁੱਧ ਦਰਾਈ।
ਦੁੱਧੋਂ ਡਰਾਈ ਕਰਤੀ ਬਾਪੂ ਨੇ। ਠੀਕ ਹੈ ਕਿ ਨਹੀਂ? ਫੇਸ ਬੜਾ ਚੰਗਾ, ਬਰੀਡ ਇੱਕ ਨੰਬਰ ਆ, ਦੁੱਧ ਦਾ ਰਿਕਾਰਡ ਚੰਗਾ। ਤੇ ਆਪਦੀ ਚੈੱਕ ਜ਼ਰੂਰ ਕਰਵਾ ਲਿਓ। ਬਿਊਟੀ ਇੱਕ ਨੰਬਰ, ਫਰੰਟ ਫਰੰਟ ਪੂਰਾ ਚੰਗਾ, ਥਣ ਬਹੁਤ ਚੰਗਾ ਨਾ ਬਾਪੂ। ਚਵਾਈ ਕਿਵੇਂ ਸੀ ਇਹਦੀ?
ਹਾਂ, ਚਵਾਈ ਇੱਕ ਨੰਬਰ ਹੈ, ਥਣ ਪਾਸ ਕਰਾ ਦੇਗੀ ਹੁਣ ਵੀ।
ਠੀਕ ਆ, ਥਣ ਪਾਸ ਕਰਾ ਦੂ ਬਾਪੂ ਨੂੰ।
ਮੈਂ ਥਣ ਵੀ ਹੁਣ ਵੀ ਪਾਸ ਕਰਾ ਦੇਗੀ ਅਜੇ ਪਰਸੋਂ ਚੌਥੇ ਛੱਡੀ।
ਠੀਕ ਆ, ਖੋਲ ਦੇ ਬਾਪੂ, ਤੋਰ ਦੇ ਮਾੜੀ। ਪਲੀ ਵੀ ਚੰਗੀ ਆ, ਕੱਦ ਚੰਗਾ, ਪ੍ਰਿੰਟ ਚੰਗਾ। ਤੇ ਪਰਸੋਂ ਚੌਥੀ ਬਾਈ ਕਹਿੰਦਾ ਛੱਡੀ ਆ ਗਈ, ਤੇ ਥਣ ਵਧੀਆ ਪਾਸ ਕਰਾਊਗੀ ਬਈ। ਤਾਜੀ ਦਾ ਰਿਕਾਰਡ ਬਾਪੂ ਨੇ ਬਹੁਤ ਚੰਗਾ ਦੱਸਿਆ ਗਾ। ਬਰੀਡ ਇੱਕ ਨੰਬਰ ਤੇ ਤੋਰਾ ਦੇਖੋ ਕਰਮ ਵਾਲੀ ਦਾ, ਪਲੀ ਵੀ ਬਹੁਤ ਆ ਬਾਈ, ਘਰ ਦੀ ਵਹਿੜਾ, ਬਾਪੂ ਦੇ ਕੋਈ ਵਪਾਰ ਦਾ ਕੰਮ ਨਹੀਂ।
ਕੀ ਮੁੱਲ ਆ ਬਾਪੂ ਜਾਇਜ਼?
ਮੁੱਲ ਇਹਦਾ ਅੱਸੀ ਹਜ਼ਾਰ ਏ।
ਮਾਨਤਾਨ ਹੋ ਜੂ?
ਮਾਨਤਾਨ ਕਰ ਦਾਂਗੇ।
ਓਕੇ, ਅੱਸੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ ਬਈ। ਕੱਲੀ ਕੱਚੀ ਕੱਚੀ ਹੋਈ ਆ, ਬਸ ਥੋੜਾ ਟਾਈਮ ਸਾਂਭਣੀ ਪਊ।
ਤਾਜੀ ਤੇ ਇੱਕ ਤੀਹ ਪੈਂਤੀ ਦੀ ਵਹਿੜ ਏ।
ਬੈਡ ਚੰਗੀ ਆ, ਪਲੀ ਵੀ ਆ, ਕੱਦ ਕਾਠ ਵਾਲੀ ਆ, ਪਿੱਛੇ ਤੋਂ ਚੌੜੀ ਚੂੜੀ ਦੇਖੋ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਬਾਕੀ ਰਿਕਾਰਡ ਚੰਗਾ ਗਾ। ਆ ਦੇ ਬਈ ਝੋਟੀ ਆ ਵੀ ਚੰਗੀ ਆ, ਰਵਾ ਬਹੁਤ ਚੰਗਾ ਬਾਪੂ ਕੋਲੇ ਸਾਰਾ। ਪਿੱਛੇ ਜੇ ਵੀਡੀਓ ਪਾਈ ਸੀ ਝੋਟੀ, ਉਹ ਵੀ ਚੰਗੀ ਸੀ ਨਾ ਬਾਪੂ? ਆ ਦੇਖੋ ਬੱਚੀ ਬੁੱਚੀ ਬਹੁਤ ਚੰਗੀ ਆ, ਕੁਆਲਿਟੀ ਇੱਕ ਨੰਬਰ ਆ, ਕਿਆ ਬਾਤ ਆ।
ਉਹ ਵੇਖ ਗਈ ਸੀ।
ਤੇ ਕਿਸੇ ਵੀਰ ਨੂੰ ਬਈ ਦੋਵਾਂ ਚੋਂ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।